ਜੀ ਸ਼ਾਮ ਨੂੰ ਸਾਡੇ ਟਮਾਟਰ ਦਾ ਸੂਪ। ਟਮਾਟਰ ਮੈਂ ਉਬਾਲ ਲਏ, ਹੁਣ ਇਹਨਾਂ ਦੇ ਫੁਲਕ ਦੇ ਜਿਹੜੇ ਛਿਲਕੇ ਆ ਉਹ ਸਾਰੇ ਉਤਾਰੂੰਗੀ। ਟਮਾਟਰਾਂ ਨੂੰ ਜੀ ਛਿੱਲ ਕੇ ਉਹਨੂੰ ਮੈਂ ਮਿਕਸੀ 'ਚ ਪੀਸ ਲਿਆ ਤੇ ਹੁਣ ਆਪਾਂ ਨੇ ਇਹਨੂੰ ਧਰਤਾ ਗੈਸ ਤੇ। ਦੇਖੋ, ਇਹ ਜਿਹਾ ਗਾੜ੍ਹਾ ਗਾੜ੍ਹਾ ਜਿਹਾ ਹਲੇ ਇਹ। ਮੈਂ ਥੋੜ੍ਹੀ ਦੇਰ ਹੋਰ ਪਕਾਉਂਗੀ ਮੈਂ, ਫਿਰ ਇਹਦੇ 'ਚ ਮਸਾਲੇ ਐਡ ਕਰੂੰਗੀ। ਬੇਸਿਕ ਮਸਾਲੇ ਹੀ ਪਾਉਣੇ, ਜ਼ਿਆਦਾ ਮਸਾਲੇ ਨਹੀਂ ਪਾਉਣੇ ਜੀ। ਤਿਆਰ ਕਰ ਲਿਆ ਜੀ, ਸਾਰਾ ਵਲੌਗ ਨਹੀਂ ਬਣਾ ਪਾਈ ਤੀ, ਪਰ ਬਣਿਆ ਸਵਾਦ। ਇੱਥੇ ਜੀ ਜਿੰਮੀ ਨੂੰ ਨੀਂਦ ਆ ਰਹੀ ਤੀ, ਨਵੂ ਏਦਾਂ ਇਹਦੀ ਮਸਾਜ ਹੀ ਕਰ ਰਹੀ ਤੀ, ਸੌਣ ਲੱਗ ਗਿਆ ਫਿਰ ਇਹ। ਐਂ ਬੱਚਿਆਂ ਦੀ ਤਰ੍ਹਾਂ ਪਿਆਰ ਲੈਂਦਾ ਬਹੁਤ ਜ਼ਿਆਦਾ ਸਾਰੇ ਪਰਿਵਾਰ ਤੇ ਇਹ। ਮੇਰੇ ਫੋਨ 'ਚ ਦਿਖ ਰਿਹਾ ਹੈ।
ਮੈਨੂੰ ਮੂੰਹ ਦਿਖਾਈ ਜਾ ਰਿਹਾ ਮੈਨੂੰ ਲੱਗਦਾ।
ਦੇਖਦੇ ਹਾਂ।
ਅੱਖਾਂ ਨਹੀਂ, ਉਹ ਲਾਈਟ ਦਾ ਵੀ ਨਹੀਂ ਫਰਕ ਪੈਂਦਾ ਇਹਨੂੰ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਵੀਰਵਾਰ ਦਾ ਤੇ ਅਸੀਂ ਜਾ ਰਹੇ ਹਾਂ ਨਵੂ ਦੀ ਸਕੂਲ ਤੇ PTM ਤੇ, ਕਿਉਂਕਿ ਅੱਜ ਨਵੂ ਦੇ ਪ੍ਰੀ ਬੋਰਡ ਜਿਹੜੇ ਪੇਪਰ ਹੋਏ ਸੀਗੇ ਨਾ, ਉਹ ਦਿਖਾਣੇ ਆ। ਤੇ ਕੀਸ਼ੂ ਦੀ ਕੱਲ੍ਹ ਨੂੰ ਹੈ ਤੇ ਨਵੂ ਦੀ ਅੱਜ ਹੈ। ਦੇਖਦੇ ਆ ਨਵੂ ਨੇ ਕਿਆ ਕਰਿਆ ਪੇਪਰਾਂ 'ਚ ਬਾਈ। ਬਾਕੀ ਟੈਨਸ਼ਨ ਜੀ ਤਾਂ ਹੁੰਦੀ ਉਹ, ਘਾਉ ਮਾਊ ਜੀ ਤਾਂ ਹੁੰਦਾ ਹੀ ਹੈ ਜਦ ਸਕੂਲ ਜਾਂਦੇ ਹੁੰਦੇ ਪੇਪਰ ਵਗੈਰਾ ਦੇਖਣ ਲਈ। ਸਾਹਿਬ, ਤੁਹਾਡਾ ਕੀ ਐਕਸਪੀਰੀਅੰਸ ਇਹਦੇ ਬਾਰੇ?
ਹੁਣ ਤਾਂ ਪਤਾ ਹੀ ਹੈ ਕਿਆ ਹੋਣਾ।
ਅੱਛਾ, ਤੇ ਇਹਨਾਂ ਨੂੰ ਤਾਂ ਜੇ ਯਕੀਨ ਹੈ ਜੀ। ਚਲੋ, ਬਾਕੀ ਕੀਸ਼ੂ ਦੀ ਕੱਲ੍ਹ ਨੂੰ ਹੈ, ਕੀਸ਼ੂ ਦਾ ਕੱਲ੍ਹ ਨੂੰ ਦੇਖਦੇ ਆ। ਤੇ ਅਸੀਂ ਨਵੂ ਦੀ PTM ਨੂੰ ਜਾਏ ਤੀ। ਕੁਛ ਪੇਪਰਾਂ 'ਚ ਚਲੋ ਥੋੜ੍ਹੀ ਮਿਹਨਤ ਦੀ ਜ਼ਰੂਰਤ ਹੈ, ਉਹ ਕਰ ਲੂਗੀ ਉਹ। ਹਲੇ ਫਾਈਨਲ ਪੇਪਰ ਆਣੇ ਆ। ਪ੍ਰੀ ਬੋਰਡ 'ਚ ਥੋੜ੍ਹਾ ਮੈਥ ਤੇ ਸਾਇੰਸ 'ਚ ਉਹਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਉਹਦੇ 'ਚ ਥੋੜ੍ਹੇ ਨੰਬਰ ਘੱਟ ਹੈ, ਬਾਕੀ ਤਾਂ ਠੀਕ ਹੀ ਸੀਗੇ। ਤੇ ਅੱਜ ਜਦ ਤੋਂ ਬਸ ਉਸ ਤੋਂ ਬਾਅਦ ਆ ਕੇ ਫਿਰ ਮੈਂ ਆਪਣਾ ਬਿਜ਼ੀ ਹੋ ਗਈ ਸੀਗੀ ਘਰ ਦੇ ਕੰਮਾਂ 'ਚ, ਕੋਈ ਵੀ ਵਲੌਗ ਨਹੀਂ ਸ਼ੂਟ ਕਰਿਆ। ਉਸ ਤੋਂ ਬਾਅਦ ਮੈਂ ਯੋਗਾ ਚਲੇ ਗਈ ਤੇ ਫਿਰ ਮੈਂ ਆ ਕੇ ਕੱਪੜੇ ਧੋਣ ਲਈ ਮਸ਼ੀਨ ਲਾ ਲਈ। ਬਸ ਇਹਨਾਂ ਕੰਮਾਂ 'ਚ ਪੂਰਾ ਦਿਨ ਲੰਘ ਗਿਆ, ਵੀ ਨਹੀਂ ਲੱਗਿਆ ਵੀ ਵਲੌਗ ਵੀ ਸ਼ੂਟ ਕਰਨਾ ਹੈ। ਤੇ ਪਹਿਲਾਂ ਵਾਲਾ ਵਲੌਗ ਜਿਹੜਾ ਕੰਟੀਨਿਊ ਹੈ, ਮਤਲਬ ਕਿ ਜਿੱਦਣ ਨਵੂ ਦੀ ਅਸੀਂ PTM ਤੇ ਗਏ ਤੇ ਉਹ ਸੀ ਤਰੀਕ ਸੀਗੀ 31 ਤੇ 30 ਤਰੀਕ ਤੀ ਹੈ ਨੀ, 30 ਤਰੀਕ ਨੂੰ ਗਏ ਤੇ ਅੱਜ ਹੈਗੀ ਜੀ ਤਰੀਕ ਪਹਿਲੀ। ਕੱਲ੍ਹ ਕੋਈ ਵੀ ਵਲੌਗ ਸ਼ੂਟ ਨਹੀਂ ਕਰਿਆ ਤੇ ਅੱਜ ਕੀਸ਼ੂ ਦੀ PTM ਹੈ, ਕੀਸ਼ੂ ਦੇ ਪੇਪਰ ਦਿਖਾਉਣੇ ਅੱਜ, ਦੇਖਦੇ। ਬਸ ਹੁਣ ਟੈਨਸ਼ਨ ਜੀ ਤਾਂ ਹੁੰਦੀ ਹੋ, ਚਲੋ ਬੱਚੇ ਨੂੰ ਕਿਆ, ਮਾਂ-ਬਾਪ ਨੂੰ ਵੀ ਟੈਨਸ਼ਨ ਹੈ, ਕਿਉਂਕਿ ਸਾਡੇ ਤਾਂ ਜੀ ਪਹਿਲਾਂ ਪੈਂਦੀਆਂ ਜੇ ਇਹਨਾਂ ਦੀ ਕੋਈ ਮਤਲਬ ਕਿ ਗਲਤੀ ਹੁੰਦੀ ਆ, ਇਹਨਾਂ ਦੇ ਪੇਪਰਾਂ 'ਚ ਨੰਬਰ ਘੱਟ ਹੁੰਦੇ ਆ, ਤਾਂ ਪਹਿਲਾਂ ਤਾਂ ਜੀ ਸਾਨੂੰ ਡਰ ਲੱਗਦਾ ਕਿ ਕੋਈ ਗੱਲ ਤਾਂ ਸਾਰੀ ਸਾਡੇ ਪਰੇ ਆ ਜਾਂਦੀ। ਬਾਕੀ ਜੀ ਬੱਚਿਆਂ ਦੇ ਮਾਂ-ਬਾਪ ਵੀ ਘੋਲ ਕੇ ਨਹੀਂ ਪਾ ਸਕਦੇ, ਟੀਚਰ ਵੀ ਘੋਲ ਕੇ ਨਹੀਂ ਪਾ ਸਕਦੇ। ਇਹ ਤਾਂ ਜੀ ਹੁਣ ਬੱਚਿਆਂ ਦੇ ਹੀ ਹੱਥ ਹੁੰਦਾ। ਟੀਚਰ ਤਾਂ ਸਾਰਿਆਂ ਨੂੰ ਇੱਕੇ ਸਾਰ ਪੜ੍ਹਾਉਂਦਾ ਹੁੰਦਾ ਤੇ ਮਾਂ-ਬਾਪ ਵੀ ਦੋ ਬੱਚੇ ਅਗਰ ਦੋਹਾਂ ਨੂੰ ਇੱਕੇ ਸਾਰ ਗਾਈਡ ਕਰਦਾ ਹੁੰਦਾ, ਇੱਕ ਜ਼ਿਆਦਾ ਵਧੀਆ ਨਿਕਲ ਜਾਂਦਾ, ਇੱਕ ਥੋੜ੍ਹਾ ਜਿਹਾ ਨਾਰਮਲ ਵੀ ਹੁੰਦਾ ਹੈ ਵੀ ਕੀਸ਼ੂ। ਬਾਕੀ ਹੁਣ ਦੇਖਦੇ ਜੀ ਟੀਚਰ ਕਿਆ ਕਹਿੰਦੇ ਆ। ਵੈਸੇ ਬਲੇਮ ਇੱਕ ਨੂੰ ਨਹੀਂ ਕਰਨਾ ਚਾਹੀਦਾ, ਜਾਂ ਤਾਂ ਟੀਚਰ ਸਾਨੂੰ ਹੀ ਕਰਨ ਲੱਗ ਜਾਂਦੇ, ਅਸੀਂ ਟੀਚਰਾਂ ਨੂੰ ਹੀ ਕਰਨ ਲੱਗ ਜਾਂਦੇ, ਇੱਦਾਂ ਨਹੀਂ ਹੁੰਦਾ। ਬੱਚੇ ਦਾ ਆਪਣਾ ਦਿਮਾਗ ਵੀ ਹੁੰਦਾ ਹੈ। ਬਾਕੀ ਕਈ ਵਾਰੀ ਬੱਚਾ ਕੋਸ਼ਿਸ਼ ਵੀ ਕਰਦਾ ਹੈ, ਪਰ ਮਾਈਂਡ ਉਨਾ ਕੁ ਪਰਫਾਰਮ ਕਰ ਪਾਉਂਦਾ ਹੈ ਜਿੰਨਾ ਕੁ ਉਹਦੇ ਹੁੰਦਾ ਹੈ। ਚਲੋ ਬਸ ਉਹ ਵੀ ਆਪਣੇ ਵੱਲ ਤੇ ਕੋਸ਼ਿਸ਼ ਤਾਂ ਕਰਦਾ ਹੀ ਹੈ।
ਪੂਰੀ ਧੁੰਦ ਜੀ ਵੀ ਪਈ ਹੋਈ ਹੈ ਜੀ ਸਵੇਰੇ ਸਵੇਰੇ। ਕੱਲ੍ਹ ਇੰਨੀ ਸੋਹਣੀ ਧੁੱਪ ਤੀ, ਮਤਲਬ ਕਿ ਐਂ ਲੱਗਦਾ ਤਾ ਵੀ ਕੋਟੀਆਂ ਗਈਆਂ, ਪਰ ਅੱਜ ਫੇਰ ਧੁੰਦ ਹੈ। ਵੈਸੇ ਹਲੇ ਧੁੰਦ ਤੇ ਠੰਡ ਪੈਣੀ ਚਾਹੀਦੀ ਹੈ, ਕਣਕਾਂ ਲਈ ਬਹੁਤ ਫਾਇਦੇ ਵਾਲੀ ਹੈ ਧੁੰਦ ਇਹ ਠੰਡ, ਨਹੀਂ ਤਾਂ ਫਿਰ ਕਣਕਾਂ ਦਾ ਜਿਹੜਾ ਦਾਣਾ ਹੈ ਨਾ, ਉਹ ਪਤਲਾ ਰਹਿ ਜਾਣਾ, ਬਰੀਕ। 10 ਵਜੇ ਵੇ ਜੀ ਪੂਰੇ 10 ਵਜੇ ਆਹ ਹਾਲ ਹੈ। ਇੱਧਰ ਨੂੰ ਅਗਰ ਮੈਂ ਕਰਦੀ ਸਾਹਮਣੇ ਨੂੰ ਤਾਂ ਘੱਟ ਦਿਖਦੀ, ਅਗਰ ਇੱਧਰ ਟੇਢਾ ਕਰਦੇ ਆ ਫਿਰ ਜ਼ਿਆਦਾ ਦਿਖਦੀ ਹੈ ਖੇਤ ਵਾਲੀ। ਧੁੰਦ ਹੈਗੀ ਹੈ ਜੀ ਕਾਫੀ। 10 ਵਜੇ ਦਾ ਟਾਈਮ ਹੈ। ਪੀਟੀਐਮ ਇਹਨਾਂ ਨੇ 10 ਵਜੇ ਰੱਖੀ ਵੀ ਹੈ। ਇੱਕ ਸਕੂਲ ਵਾਲਿਆਂ ਦਾ ਮੈਨੂੰ ਇਸ ਗੱਲ ਤੇ ਥੋੜ੍ਹਾ ਜਿਹਾ ਗੁੱਸਾ ਹੁੰਦਾ ਏ, ਮਤਲਬ ਵੀ ਕਿਸੇ ਵੀ ਦਿਨ ਇਹ ਪੀਟੀਐਮ ਰੱਖ ਦਿੰਦੇ ਆ। ਕਈ ਵਾਰੀ ਹੁਣ ਬੰਦੇ ਕੋਲ ਟਾਈਮ ਹੁੰਦਾ, ਕਈ ਵਾਰ ਨਹੀਂ ਵੀ ਹੁੰਦਾ। ਜਿੱਦਾਂ ਹੁਣ ਨਬੂ ਦੀ ਪਰਸੋਂ ਸੀਗੀ ਤੇ ਅੱਜ ਕੀਸ਼ੂ ਦੀ ਹੈ, ਜਾਂ ਤਾਂ ਇੱਕੇ ਦਿਨ ਰੱਖ ਲੈਂਦੇ ਜਾਂ ਫਿਰ ਕੋਈ ਦਿਨ ਤੁਸੀਂ ਇਹਨਾਂ ਨੇ ਪੱਕਾ ਰੱਖਣਾ ਚਾਹੀਦਾ, ਸੈਟਰਡੇ ਵਗੈਰਾ ਇੱਦਾਂ। ਪਰ ਆਏਂ ਆ ਵੀ ਇਹ ਕਿਸੇ ਵੀ ਦਿਨ ਪੀਟੀਐਮ ਰੱਖ ਦਿੰਦੇ ਆ।
ਰੋਟੀਆਂ ਜੀ।
ਪੀਟੀਐਮ ਅਟੈਂਡ ਕਰਕੇ ਜੀ ਅਸੀਂ ਘਰ ਪਹੁੰਚ ਚੁੱਕੇ ਆ। ਇਸ ਵਾਰ ਤਾਂ ਕਿਸ਼ੂ ਨੰਬਰ ਲੈ ਗਿਆ, ਵਧੀਆ ਨੰਬਰ ਆਇਆ, ਮੈਥ ਵਗੈਰਾ ਵੀ ਕਲੀਅਰ ਕਰ ਗਿਆ ਸੀਗਾ। ਤੇ ਬਾਕੀ ਦੇਖਦੇ ਹੁਣ ਫਾਈਨਲ 'ਚ ਕਿਆ ਕਰਦੇ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.